ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਜੀ ਭਰਵੇਂ ਕਰੇਲੇ। ਇਹ ਵੀਡੀਓ ਮੇਰੀ ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਨੂੰ ਭਰਵੇਂ ਕਰੇਲੇ ਬਣਾਉਣੇ ਬਹੁਤ ਹੀ ਜ਼ਿਆਦਾ ਔਖਾ ਕੰਮ ਲੱਗਦਾ ਏ। ਦੇਖੋ, ਤੁਸੀਂ ਆਸਾਨੀ ਦੇ ਨਾਲ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕਰੇਲੇ ਬਣਾ ਕੇ ਜਿਹੜੇ ਤਿਆਰ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਟਾਈਮ ਘੱਟ ਹੋਵੇ ਤਾਂ ਵੀ ਇਹ ਵੀਡੀਓ ਤੁਹਾਡੇ ਲਈ ਆ। ਵੀਡੀਓ ਪੂਰੀ ਦੇਖਣਾ ਜੀ, ਵੀਡੀਓ ਨੂੰ ਸਕਿਪ ਨਾ ਕਰਨਾ। ਇੱਥੇ ਆਪਾਂ ਨੇ ਕਰੇਲੇ ਬਣਾਉਣ ਦੇ ਲਈ ਅੱਧਾ ਕਿਲੋ ਕਰੇਲੇ ਲਏ ਆ। ਔਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਇੱਥੇ ਆਪਾਂ ਨੇ ਅੱਧਾ ਕਿਲੋ ਕਰੇਲੇ ਲਏ ਆ। ਕਰੇਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਹੈ। ਦੇਖੋ, ਇਹਨਾਂ ਨੂੰ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਿਹੜੇ ਇਹਨਾਂ ਦੇ ਆ ਖੁਰਦਰਾ ਜਿਹਾ ਪਾਸਾ ਹੁੰਦਾ ਨਾ, ਇਹਦੇ ਵਿੱਚ ਰੇਤ ਮਿੱਟੀ ਜੀ ਬਹੁਤ ਫਸੀ ਹੁੰਦੀ ਹੈ। ਸੋ ਕਈ ਪਾਣੀਆਂ ਦੇ ਵਿੱਚ ਕਰੇਲਿਆਂ ਨੂੰ ਧੋ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਸੁੱਕਣ ਦੇ ਲਈ ਰੱਖ ਦਿੱਤਾ ਸੀ। ਇਹਨਾਂ ਦੇ ਉੱਤੋਂ ਪਾਣੀ ਸੁੱਕ ਚੁੱਕਿਆ ਏ। ਹੁਣ ਆਪਾਂ ਕਰੇਲਿਆਂ ਦਾ ਜਿਹੜਾ ਛਿਲਕਾ ਏ ਉਹ ਨਹੀਂ ਉਤਾਰਾਂਗੇ। ਦੇਖੋ, ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਡਾ ਆਪਣਾ ਤਰੀਕਾ ਹੈ ਨਾ ਵੀ ਤੁਸੀਂ ਕਿਵੇਂ ਬਣਾਉਣੇ ਆ। ਮਤਲਬ ਤੁਸੀਂ ਨਮਕ ਲਗਾ ਕੇ ਰੱਖਦੇ ਆ, ਕਈ ਲੋਕੀ ਹਨਾ ਛਿਲਕਾ ਉਤਾਰਦੇ ਆ, ਪਰ ਆਪਾਂ ਨਾ ਹੀ ਨਮਕ ਲਗਾਉਂਦੇ ਆ ਜੀ, ਨਾ ਹੀ ਛਿਲਕਾ ਉਤਾਰਦੇ ਆ, ਕਿਉਂਕਿ ਕਰੇਲੇ ਨਾਲੋਂ ਜਿਹੜੇ ਵੱਧ ਗੁਣ ਹੁੰਦੇ ਨੇ ਨਾ, ਉਹ ਕਰੇਲੇ ਦੇ ਛਿਲਕੇ ਵਿੱਚ ਪਾਏ ਜਾਂਦੇ ਆ। ਇਸ ਕਰਕੇ ਆਪਾਂ ਕਰੇਲੇ ਦਾ ਛਿਲਕਾ ਜਿਹੜਾ ਆ ਨਹੀਂ ਉਤਾਰਾਂਗੇ। ਤੁਸੀਂ ਮੇਰੀਆਂ ਪਹਿਲੀਆਂ ਵੀਡੀਓਜ਼ ਵਿੱਚ ਵੀ ਜ਼ਰੂਰ ਦੇਖ ਲਿਓ, ਉਹਦੇ ਵਿੱਚ ਵੀ ਮੈਂ ਦੱਸਿਆ ਵੀ ਅਸੀਂ ਛਿਲਕਾ ਜਿਹੜਾ ਹੈ ਕਰੇਲਿਆਂ ਦਾ ਨਹੀਂ ਉਤਾਰਦੇ, ਕਿਉਂਕਿ ਜਿਹੜੀ ਇਹਦੇ ਵਿੱਚ ਕੁਦਰਤੀ ਕੜੱਤਣ ਹੁੰਦੀ ਹੈ ਨਾ, ਉਹਨੂੰ ਆਪਾਂ ਖਤਮ ਨਹੀਂ ਕਰਾਂਗੇ। ਔਰ ਜਿਸ ਤਰੀਕੇ ਦੇ ਨਾਲ ਅਸੀਂ ਕਰੇਲੇ ਬਣਾਵਾਂਗੇ, ਉਹਦੇ ਵਿੱਚ ਕੁਦਰਤ ਵੱਲੋਂ ਹੀ ਕੜੱਤਣ ਜਿਹੜੀ ਹੈ ਘੱਟ ਹੋਊਗੀ, ਕਿਉਂਕਿ ਕਰੇਲਿਆਂ ਨੂੰ ਚਾਹੇ ਆਪਾਂ ਚਾਣੀ ਵਿੱਚ ਡੋਬ ਲਈਏ, ਇਹਨਾਂ ਦੀ ਜਿਹੜੀ ਕੜੱਤਣ ਆ ਨਾ, ਉਹ ਸਾਰੀ ਨਹੀਂ ਜਾਂਦੀ ਹੁੰਦੀ। ਸੋ ਇਸ ਕਰਕੇ ਆਪਾਂ ਛਿਲਕਾ ਨਹੀਂ ਉਤਾਰਾਂਗੇ। ਹੁਣ ਦੇਖੋ, ਆਪਾਂ ਨੇ ਥੋੜ੍ਹੀ ਜਿਹੀ ਇੱਕ ਡੰਡੀ ਹੈ ਜਿਹੜੀ ਇੱਥੋਂ ਕੱਟ ਦੇਣੀ ਆ, ਔਰ ਆਪਾਂ ਨੇ ਇੱਦਾਂ ਇਹਨਾਂ ਨੂੰ ਕੱਟ ਲਗਾ ਕੇ ਵਿੱਚੋਂ ਬੀਜ ਕੱਢ ਲੈਣੇ ਆ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਵਿੱਚੋਂ ਖਾਲੀ ਕਰ ਲੈਣਾ ਹੈ। ਦੇਖੋ, ਇੱਧਰ ਆਪਾਂ ਨੇ ਸਾਰੇ ਕਰੇਲਿਆਂ ਨੂੰ ਇਸ ਤਰੀਕੇ ਦੇ ਨਾਲ ਕੱਟ ਲਗਾ ਲਿਆ ਏ। ਹੁਣ ਨਾ ਆਪਾਂ ਜਿਸ ਤਰ੍ਹਾਂ ਇਹਦੇ ਵਿੱਚ ਦੇਖੋ ਪੱਕੇ ਬੀਜ ਨੇ ਹਨਾ, ਇਹਨਾਂ ਨੂੰ ਵੀ ਆਪਾਂ ਹਟਾ ਦਾਂਗੇ। ਜਿੱਦਾਂ ਹੁਣ ਇਹਦੇ ਵਿੱਚ ਕੱਚੇ ਬੀਜ ਆ, ਇਹ ਵਾਲੇ ਬੀਜ ਆਪਾਂ ਨੇ ਰੱਖ ਲੈਣੇ ਆ। ਇਹਨੂੰ ਆਪਾਂ ਨਾ ਤੜਕੇ ਵਿੱਚ ਜਿਹੜਾ ਮਸਾਲਾ ਤਿਆਰ ਕਰਾਂਗੇ ਆਪਾਂ ਉਹਦੇ ਵਿੱਚ ਪਾਵਾਂਗੇ। ਪਹਿਲਾਂ ਇਸ ਤਰੀਕੇ ਦੇ ਨਾਲ ਜਦੋਂ ਨਾ ਆਪਾਂ ਇੱਦਾਂ ਨੌ ਹੱਥ ਨਾਲ ਕਰਦੇ, ਆਪਣਾ ਨਹੁੰ ਜਿਹੜਾ ਹੈ ਦੁਖਣ ਲੱਗ ਜਾਂਦਾ ਏ। ਸੋ ਪਹਿਲਾਂ ਚਮਚ ਦੇ ਨਾ ਪਿੱਛੇ ਡੰਡੀ ਦੇ ਨਾਲ ਇੱਦਾਂ ਇਹਨਾਂ ਨੂੰ ਵਿੱਚੋਂ ਇਹਨਾਂ ਨੂੰ ਕੱਢ ਲੈਣਾ ਏ। ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਕੱਢ ਲੈਣਾ ਹੈ ਜੀ। ਇਹ ਲਓ, ਬੜੀ ਆਸਾਨੀ ਦੇ ਨਾਲ ਕਰੇਲਾ ਜਿਹੜਾ ਵਿੱਚੋਂ ਸਾਰੇ ਬੀਜ ਨਿਕਲ ਕੇ ਬਾਹਰ ਆ ਜਾਂਦੇ ਆ। ਦੇਖੋ, ਇਸੇ ਤਰੀਕੇ ਦੇ ਨਾਲ ਮੈਂ ਬਾਕੀ ਕਰੇਲਿਆਂ ਨੂੰ ਵਿੱਚੋਂ ਖੋਖਲਾ ਜਿਹਾ ਕਰ ਲਵਾਂਗੀ, ਸਾਰੇ ਬੀਜ ਹਟਾ ਦੇਵਾਂਗੀ। ਜਿਹੜੇ ਬੀਜ ਕੱਚੇ ਆ ਉਹ ਮੈਂ ਰੱਖ ਲਵਾਂਗੀ, ਜਿਹੜੇ ਕਰੇਲੇ ਵਿੱਚੋਂ ਪੱਕੇ ਬੀਜ ਨਿਕਲਣਗੇ ਉਹਨਾਂ ਨੂੰ ਮੈਂ ਮਤਲਬ ਹਟਾ ਦੇਵਾਂਗੀ, ਮਤਲਬ ਨਹੀਂ ਰੱਖਾਂਗੀ ਮਸਾਲੇ ਦੇ ਵਿੱਚ ਪਾਉਣ ਦੇ ਲਈ।
ਚਲੋ ਜੀ, ਆਪਾਂ ਹੁਣ ਤੁਹਾਨੂੰ ਸਾਰੇ ਕਰੇਲਿਆਂ ਦੇ ਬੀਜ ਕੱਢਣ ਤੋਂ ਬਾਅਦ ਮਿਲਦੇ ਹਾਂ। ਜਿਨ੍ਹਾਂ ਨੂੰ ਆਪਾਂ ਬੀਜ ਕੱਢਣੇ ਆ ਨਾ, ਉਹਨੇ ਨੂੰ ਆਪਾਂ ਇੱਕ ਕੜਾਹੀ ਗੈਸ ਉੱਤੇ ਰੱਖ ਲਈ ਹੈ। ਦੇਖੋ, ਲੋਹੇ ਦੀ ਕੜਾਹੀ ਲਈ ਹੈ ਮੈਂ, ਜੋ ਵੀ ਫਰਾਈ ਕਰਦੀ ਹਾਂ ਚੀਜ਼ ਉਹ ਮੈਂ ਲੋਹੇ ਦੀ ਕੜਾਹੀ ਵਿੱਚ ਹੀ ਕਰਦੀ ਹਾਂ। ਤੇ ਨਾ ਇਹਦੇ ਵਿੱਚ ਆਪਾਂ ਤੇਲ ਗਰਮ ਹੋਣ ਲਈ ਇਹਨੇ ਰੱਖ ਦੇਵਾਂਗੇ, ਉਹਨੇ ਨੂੰ ਆਪਾਂ ਉਧਰ ਬੀਜ ਹਟਾ ਲਾਂਗੇ ਕਰੇਲਿਆਂ ਚੋਂ, ਆਸਾਨੀ ਦੇ ਨਾਲ ਕੰਮ ਹੋ ਜਾਊਗਾ ਆਪਣਾ। ਦੇਖੋ, ਆਪਾਂ ਨੇ ਸਾਰੇ ਕਰੇਲੇ ਇਸ ਤਰੀਕੇ ਦੇ ਨਾਲ ਖੋਖਲੇ ਜਿਹੇ ਕਰ ਲਏ ਆ। ਜਿਹੜੇ ਕੱਚੇ ਕੱਚੇ ਬੀਜ ਸੀਗੇ ਉਹ ਮੈਂ ਰੱਖ ਲਏ ਆ, ਜਿਹੜੇ ਥੋੜੇ ਜਿਹੇ ਪੱਕੇ ਜਿਹੇ ਸੀ ਉਹਨਾਂ ਨੂੰ ਮੈਂ ਹਟਾ ਦਿੱਤਾ ਏ। ਇੱਧਰ ਤੇਲ ਪੂਰੀ ਤਰ੍ਹਾਂ ਦੇ ਨਾਲ ਗਰਮ ਹੋ ਚੁੱਕਿਆ ਏ। ਹੁਣ ਆਪਾਂ ਇਹਦੇ ਵਿੱਚ ਕਰੇਲੇ ਛੱਡ ਦੇਵਾਂਗੇ। ਦੇਖੋ, ਇੱਥੇ ਆਪਾਂ ਗੈਸ ਜਿਹੜਾ ਘੱਟ ਨਹੀਂ ਕਰਨਾ, ਗੈਸ ਆਪਾਂ ਫੁੱਲ ਤੇ ਹੀ ਇਹਨਾਂ ਨੂੰ ਫਰਾਈ ਕਰਾਂਗੇ। ਜਿੰਨੇ ਕਿ ਇੱਕ ਵਾਰ ਦੇ ਵਿੱਚ ਆਣਗੇ ਓਨੇ ਕੁ ਆਪਾਂ ਪਾ ਲਵਾਂਗੇ। ਇਹਨਾਂ ਨੂੰ ਆਪਾਂ ਨੇ ਅਲਟ ਪਲਟ ਕਰਦੇ ਹੋਏ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਦੇਖੋ, ਨਾ ਹੀ ਇਹ ਕੱਚੇ ਰਹਿਣੇ ਚਾਹੀਦੇ ਆ ਔਰ ਨਾ ਹੀ ਇਹ ਜ਼ਿਆਦਾ ਜਿਹੜੇ ਜਲੇ ਹੋਏ ਹੋਣੇ ਚਾਹੀਦੇ ਆ, ਫਿਰ ਕਰੇਲੇ ਜਿਹੜੇ ਆ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਇਸ ਤਰੀਕੇ ਦੇ ਨਾਲ ਆਪਾਂ ਅਲਟ ਪਲਟ ਕਰਾਂਗੇ ਤੇ ਇਹਨਾਂ ਨੂੰ ਫਰਾਈ ਕਰ ਲਵਾਂਗੇ। ਇੱਧਰ ਆਪਾਂ ਨੇ ਦੇਖੋ ਪਿਆਜ਼ ਲਏ ਆ, ਜਿੰਨੇ ਨੂੰ ਕਰੇਲੇ ਫਰਾਈ ਹੁੰਦੇ ਆ ਓਨੇ ਨੂੰ ਆਪਾਂ ਫਟਾਫਟ ਪਿਆਜ਼ ਜਿਹੜੇ ਆ ਕੱਟ ਕਰ ਲਵਾਂਗੇ। ਦੇਖੋ, ਜਦੋਂ ਵੀ ਤੁਹਾਡੇ ਕੋਲ ਸਮਾਂ ਘੱਟ ਹੋਵੇ ਤੁਸੀਂ ਇਸ ਤਰ੍ਹਾਂ ਝਟਪਟ ਕਰੇਲੇ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤਾ ਜ਼ਿਆਦਾ ਨਾ ਤਾਂ ਸਮਾਂ ਲੱਗਦਾ ਏ, ਨਾ ਹੀ ਮਤਲਬ ਕਿ ਬਹੁਤ ਹੀ ਆਸਾਨੀ ਦੇ ਨਾਲ ਇਹ ਬਣ ਜਾਂਦੇ ਆ। ਜਿਵੇਂ ਹੁਣ ਕਈ ਵਾਰੀ ਹੁੰਦਾ ਆਪਾਂ ਨੂੰ ਪਹਿਲਾਂ ਫਟਾ ਪਿਆਜ਼ ਕਰਨੇ ਪੈਂਦੇ ਆ ਨਾ, ਘੰਟਾ ਘੰਟਾ ਲਾਉਣਾ ਪੈਂਦਾ ਏ, ਕਰੇਲੇ ਕੱਟੋ ਜੀ ਇਹ ਵੋ, ਸੋ ਇਸ ਤਰ੍ਹਾਂ ਬਣਾ ਲਿਆ ਕਰੋ, ਬਹੁਤ ਆਸਾਨੀ ਦੇ ਨਾਲ ਬਣਦੇ ਆ। ਆਪਾਂ ਸਾਰੇ ਪਿਆਜ਼ ਜਿਹੜੇ ਆ ਛਿਲਕਾ ਉਤਾਰ ਲਵਾਂਗੇ। ਪਿਆਜ਼ਾਂ ਨੂੰ ਛਿੱਲ ਕੇ ਧੋ ਲਿਆ ਏ ਤੇ ਦੋ ਟਮਾਟਰ ਲਏ ਆ। ਨਾਲ ਦੀ ਨਾਲ ਆਪਾਂ ਨੇ ਇੱਧਰ ਵੀ ਜਿਹੜੀ ਹੈ ਕੜਛੀ ਚਲਾਉਂਦੇ ਰਹਿਣਾ ਹੈ ਤਾਂ ਜੋ ਕਰੇਲੇ ਜਿਹੜੇ ਜ਼ਿਆਦਾ ਨਾ ਜਲ ਜਾਣ ਤੇ ਚੰਗੀ ਤਰ੍ਹਾਂ ਚਾਰੋਂ ਪਾਸਿਓਂ ਇਹ ਸਿੱਕ ਜਾਣ। ਇੱਧਰ ਮੈਂ ਸਵਾਦ ਅਨੁਸਾਰ ਹਰੀਆਂ ਮਿਰਚਾਂ, ਥੋੜਾ ਜਿਹਾ ਟੁਕੜਾ ਅਦਰਕ ਦਾ ਤੇ ਜਿਹੜੇ ਆਪਾਂ ਕਰੇਲਿਆਂ ਚੋਂ ਕੱਚੇ ਕੱਚੇ ਜਿਹੇ ਬੀਜ ਲਏ ਸੀ ਉਹ ਵਾਲੇ, ਔਰ ਲਸਣ ਮੈਂ ਪਹਿਲਾਂ ਹੀ ਛਿੱਲ ਕੇ ਰੱਖਿਆ ਹੋਇਆ ਸੀ। ਇਹਨਾਂ ਨੂੰ ਨਾ ਆਪਾਂ ਨੇ ਪੇਸਟ ਨਹੀਂ ਬਣਾਉਣਾ, ਦਰਦਰਾ ਜਿਹਾ ਪੀਸ ਲਵਾਂਗੇ। ਲੋ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਮਸਾਲੇ ਨੂੰ ਜਿਹੜਾ ਲਸਣ ਉਹ ਸੀਗਾ, ਲਸਣ ਅਦਰਕ, ਕਰੇਲਿਆਂ ਦੇ ਬੀਜ ਔਰ ਹਰੀਆਂ ਮਿਰਚਾਂ, ਇਹਨਾਂ ਨੂੰ ਦਰਦਰਾ ਜਿਹਾ ਪੀਸ ਲਿਆ ਏ। ਇਧਰ ਕਰੇਲੇ ਜਿਹੜੇ ਆ ਇੱਕ ਪਾਸੇ ਇੱਕ ਪੂਰ ਜਿਹੜਾ ਆਪਾਂ ਪਾਇਆ ਸੀ ਉਹ ਫਰਾਈ ਹੋ ਚੁੱਕਿਆ ਹੈ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਦੇਖੋ, ਹਨੇਰੇ ਵਿੱਚ ਹੋ ਸਕਦਾ ਤੁਹਾਨੂੰ ਕਲਰ ਵਧੀਆ ਨਾ ਦਿਸਦਾ ਹੋਵੇ, ਪਰ ਕਰੇਲਿਆਂ ਦਾ ਕਲਰ ਜਿਹੜਾ ਬਹੁਤ ਵਧੀਆ ਆਇਆ ਏ। ਦੇਖੋ, ਇੱਥੇ ਮੈਂ ਚਿਮਟੇ ਦੇ ਨਾਲ ਇਹਨਾਂ ਨੂੰ ਕੱਢ ਲੈਣਾ ਏ। ਜਿਹੜੇ ਪਾਸੇ ਵਾਲੇ ਦਾ ਕੱਟ ਲਗਾਇਆ ਹੋਇਆ ਏ ਉਹਨਾਂ ਉਹਨੂੰ ਮੈਂ ਇਸ ਤਰੀਕੇ ਦੇ ਨਾਲ ਰੱਖ ਲੈਣਾ ਏ।
ਤਾਂ ਜੋ ਜਿਹੜਾ ਐਕਸਟਰਾ ਆਇਲ ਹੈ ਇਹਦੇ ਵਿੱਚੋਂ ਨਿਕਲ ਜਾਵੇ, ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਆਇਲੀ ਨਹੀਂ ਬਣਾਉਣਾ। ਔਰ ਹਾਂ, ਜਿਹੜਾ ਆਪਾਂ ਇਹਨਾਂ ਨੂੰ ਵੱਧ ਤੇਜ਼ ਦੇ ਉੱਤੇ ਫਰਾਈ ਕੀਤਾ ਹੈ ਨਾ, ਇਹਦੇ ਨਾਲ ਵੀ ਇਹ ਜ਼ਿਆਦਾ ਆਇਲੀ ਜਿਹੜੇ ਆ ਨਹੀਂ ਬਣਨਗੇ। ਇਸ ਤਰ੍ਹਾਂ ਆਪਾਂ ਨੇ ਰੱਖ ਦੇਣੇ ਆ ਇਹ ਥੋੜੀ ਜਿਹੀ ਦੇਰ ਦੇ ਲਈ ਤੇ ਗੈਸ ਆਪਾਂ ਇੱਥੇ ਘੱਟ ਕਰ ਦੇਵਾਂਗੇ। ਇੰਨੇ ਆਪਾਂ ਇਹਦੇ ਵਿੱਚ ਐਕਸਟਰਾ ਆਇਲ ਹੈ ਜਿਹੜਾ ਉਹ ਕੱਢ ਲਵਾਂਗੇ। ਸਿਰਫ ਦੋ ਮਿੰਟ ਦੇ, ਇੱਕ ਮਿੰਟ ਦੇ ਵਿੱਚ ਸਾਰਾ ਆਇਲ ਜਿਹੜਾ ਨਿਕਲ ਜਾਣਾ ਹੈ। ਦੇਖੋ, ਇਹਦੇ ਵਿੱਚੋਂ ਤੇਲ ਨਿਕਲਣੋਂ ਹਟ ਚੁੱਕਿਆ ਹੈ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ। ਦੇਖੋ, ਪਲੇਟ ਵਿੱਚ ਕੱਢਣ ਤੋਂ ਬਾਅਦ ਵੀ ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਹੀ ਰੱਖ ਦੇਵਾਂਗੇ ਤਾਂ ਜੋ ਇਹਦੇ ਵਿੱਚ ਜਿਹੜਾ ਐਕਸਟਰਾ ਆਇਲ ਹੋਰ ਹੋਊਗਾ ਉਹ ਨਿਕਲ ਜੂਗਾ। ਇਦਾਂ ਆਪਾਂ ਰੱਖ ਦਿੱਤੇ ਆ ਜੀ। ਇੱਧਰ ਜਿਹੜਾ ਦੂਜਾ ਪੂਰਾ ਉਹਨੂੰ ਵੀ ਆਪਾਂ, ਦੂਜੇ ਕਰੇਲੇ ਜਿਹੜੇ ਆ ਉਹਨਾਂ ਨੂੰ ਵੀ ਆਪਾਂ ਪਾ ਦੇਵਾਂਗੇ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਵੀ ਫਰਾਈ ਕਰ ਲਵਾਂਗੇ ਅਲਟ ਪਲਟ ਕਰਦੇ ਹੋਏ। ਦੇਖੋ, ਜਿੰਨੇ ਨੂੰ ਕਰੇਲੇ ਫਰਾਈ ਹੁੰਦੇ ਆ ਉਹਨੇ ਨੂੰ ਹੁਣ ਆਪਾਂ ਨੇ ਕੱਦੂਕਸ਼ ਧੋ ਕੇ ਲਿਆ ਏ। ਇਹਦੇ ਇਹਦੇ ਨਾਲ ਆਪਾਂ ਨਾ ਪਿਆਜ਼ਾਂ ਨੂੰ ਕੱਦੂਕਸ਼ ਕਰ ਲਵਾਂਗੇ। ਦੇਖੋ, ਗ੍ਰਾਈਂਡ ਕਰਨ ਨੂੰ ਨਾ, ਮਤਲਬ ਕਿ ਮਿਕਸੀ 'ਚ ਗ੍ਰਾਈਂਡ ਨਹੀਂ ਕਰਨੇ ਹੈਗੇ, ਉਹ ਨਾ ਫਿਰ ਪਾਣੀ ਪਾਣੀ ਜਿਹਾ ਹੋ ਜਾਂਦਾ ਮਸਾਲੇ ਦਾ, ਵਧੀਆ ਨਹੀਂ ਲੱਗਦਾ ਹੈਗਾ ਤੇ ਪੱਕਣ 'ਚ ਵੀ ਬਹੁਤ ਟਾਈਮ ਲੈਂਦਾ ਏ। ਤੇ ਭਰਵੇਂ ਕਰੇਲਿਆਂ ਦੇ ਵਿੱਚ ਜਿਹੜਾ ਮਸਾਲਾ ਪਾਉਣਾ ਹੁੰਦਾ ਨਾ, ਪਿਆਜ਼ ਥੋੜੇ ਖੜਵੇਂ ਖੜਵੇਂ ਜਿਹੇ ਵਧੀਆ ਲੱਗਦੇ ਆ। ਜਾਂ ਤਾਂ ਤੁਸੀਂ ਚੌਪਰ 'ਚ ਕਰ ਲਿਆ ਕਰੋ ਜਾਂ ਫਿਰ ਤੁਸੀਂ ਇਹਦਾ ਕੱਦੂਕਸ਼ ਦੇ ਨਾਲ ਕਰ ਲਿਆ ਕਰੋ। ਬਹੁਤ ਹੀ ਆਸਾਨੀ ਦੇ ਨਾਲ ਕੱਦੂਕਸ਼ ਦੇ ਨਾਲ ਹੋ ਜਾਂਦੇ ਆ ਇਹ। ਦੇਖੋ, ਜਿੰਨੇ ਨੂੰ ਕਰੇਲੇ ਫਰਾਈ ਹੋ ਰਹੇ ਆ ਉਹਨੇ ਨੂੰ ਆਪਾਂ ਨੇ ਪਿਆਜ਼ ਵੀ ਕਰ ਲਏ ਆ। ਪਿਆਜ਼ ਤੇ ਦੋ ਟਮਾਟਰ ਜਿਹੜੇ ਸੀਗੇ ਆਪਣੇ ਕੋਲ ਕੱਦੂਕਸ਼ ਆਪਾਂ ਨੇ ਕਰਕੇ ਰੱਖ ਲਏ ਆ। ਇੱਧਰ ਆਪਾਂ ਦੂਜੇ ਗੈਸ ਉੱਤੇ ਕੜਾਹੀ ਰੱਖ ਲਈ ਹੈ। ਇਹਦੇ ਵਿੱਚ ਆਪਾਂ ਤੇਲ ਗਰਮ ਹੋਣ ਲਈ ਰੱਖਾਂਗੇ। ਇਹਦੇ ਵਿੱਚ ਆਪਾਂ ਨੇ ਇੱਕ ਕੜਛੀ ਤੇਲ ਦੀ ਪਾਈ ਆ, ਜਿਹਦੇ ਵਿੱਚ ਆਪਾਂ ਨੇ ਮਸਾਲਾ ਫਰਾਈ ਕਰਨਾ ਹੈ ਤੇ ਇਹਨੂੰ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਹੈ। ਚੰਗੀ ਤਰ੍ਹਾਂ ਧੂਏਂਧਾਰ ਗਰਮ ਕਰਾਂਗੇ। ਬਸ ਇਹ ਵਾਲੇ ਇਹ ਵਾਲੇ ਕਰੇਲੇ ਜਿਹੜੇ ਆ ਵੀ ਫਰਾਈ ਹੋਣ ਵਾਲੇ ਹੀ ਆ। ਤੇ ਨਾ ਮੈਂ ਨਾ ਗਲਤੀ ਦੇ ਨਾਲ ਗੈਸ ਬੰਦ ਕਰਨਾ ਭੁੱਲ ਗਈ ਸੀ, ਮਤਲਬ ਘੱਟ ਤੇ ਹੀ ਰੱਖ ਲਿਆ। ਉਦੋਂ ਬਾਅਦ ਜੇ ਮੈਂ ਦੇਖਿਆ ਗੈਸ ਘੱਟ ਹੀ ਸੀਗਾ, ਮੈਂ ਫੁੱਲ ਕਰਨਾ ਭੁੱਲ ਗਈ ਸੀ, ਇਸ ਕਰਕੇ ਟਾਈਮ ਲੱਗਿਆ ਹੈ ਥੋੜਾ ਜਿਹਾ। ਲੋ ਜੀ, ਇਹ ਵਾਲਾ ਜਿਹੜੇ ਕਰੇਲੇ ਆਪਾਂ ਪਾਏ ਸੀਗੇ ਇਹ ਫਰਾਈ ਹੋ ਚੁੱਕੇ। ਇਹਨਾਂ ਨੂੰ ਵੀ ਆਪਾਂ ਉਸ ਤਰ੍ਹਾਂ ਹੀ ਕੱਢ ਲਵਾਂਗੇ ਚਿਮਟੇ ਦੇ ਨਾਲ। ਦੇਖੋ, ਇਹਨਾਂ ਨੂੰ ਵੀ ਆਪਾਂ ਨੇ ਉਦਾਂ ਇੱਕ ਮਿੰਟ ਦੇ ਲਈ ਰੱਖ ਲਿਆ ਸੀ। ਇਹਨਾਂ ਦਾ ਵੀ ਤੇਲ ਜਿਹੜਾ ਇਹ ਨੁੱਚੜ ਚੁੱਕਿਆ ਏ। ਹੁਣ ਪਲੇਟ ਵਿੱਚ ਕੱਢ ਲਵਾਂਗੇ ਇਹਨਾਂ ਨੂੰ ਵੀ। ਤੇ ਨਾਲੇ ਆਪਾਂ ਇੱਧਰ ਜਿਹੜੇ ਕੜਾਹੀ ਰੱਖੀ ਸੀ ਗੈਸ ਕਰ ਦੇਵਾਂਗੇ ਬੰਦ। ਇੱਧਰ ਜਿਹੜਾ ਆਪਾਂ ਦੂਜੀ ਕੜਾਹੀ 'ਚ ਤੇਲ ਰੱਖਿਆ ਸੀ ਇਹ ਵੀ ਗਰਮ ਹੋ ਚੁੱਕਿਆ ਏ। ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਥੋੜਾ ਜਿਹਾ ਜੀਰਾ। ਜੀਰਾ ਚਟਕ ਗਿਆ ਏ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ ਟਮਾਟਰ ਔਰ ਪਿਆਜ਼। ਦੇਖੋ, ਕਈ ਵਾਰੀ ਛਿੱਟਾ ਪੈ ਜਾਂਦਾ ਹੁੰਦਾ ਹੈ, ਪਿੱਛੇ ਨੂੰ ਹਟ ਕੇ ਪਾਇਓ।
ਨਾਲ ਹੀ ਪਾ ਦੇਵਾਂਗੇ ਆਪਾਂ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕੀਤਾ ਸੀ, ਮਿਰਚਾਂ ਵਗੈਰਾ, ਉਹ ਵੀ ਆਪਾਂ ਇਹਦੇ ਨਾਲ ਹੀ ਪਾ ਦੇਵਾਂਗੇ। ਸਾਰੀਆਂ ਚੀਜ਼ਾਂ ਹੁਣ ਇਕੱਠੀਆਂ ਹੀ ਭੁੱਜ ਜਾਣਗੀਆਂ। ਦੇਖੋ, ਇਹਨਾਂ ਨੂੰ ਆਪਾਂ ਨੇ ਨਾ ਚੰਗੀ ਤਰ੍ਹਾਂ ਦੇ ਨਾਲ ਭੁੰਨਣਾ ਹੈ, ਜਿਵੇਂ ਆਪਾਂ ਸਬਜ਼ੀ ਵਾਲਾ ਮਸਾਲਾ ਭੁੰਨਦੇ ਹੁੰਦੇ ਹਾਂ। ਜਦੋਂ ਤੱਕ ਸਾਰਾ ਮਸਾਲਾ ਪਾਣੀ ਨਹੀਂ, ਮਤਲਬ ਕਿ ਸਾਰੇ ਮਸਾਲੇ ਦਾ ਪਾਣੀ ਨਹੀਂ ਸੁੱਕ ਜਾਂਦਾ ਔਰ ਤੇਲ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਮਸਾਲੇ ਨੂੰ ਭੁੰਨਾਂਗੇ। ਮਸਾਲਾ ਭੁੱਜ ਹੋ ਜਾਣ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਮਿਲਦੇ ਹਾਂ। ਦੇਖੋ, ਆਪਾਂ ਨੇ ਇਸ ਤਰ੍ਹਾਂ ਚਲਾਈ ਜਾਣਾ ਹੈ ਕੜਛੀ ਨੂੰ ਔਰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਜੀ। ਦੇਖੋ, ਪਿਆਜ਼ਾਂ ਦਾ ਪਾਣੀ ਜਿਹੜਾ ਹੈ ਚੰਗੀ ਤਰ੍ਹਾਂ ਦੇ ਨਾਲ ਸੁੱਕ ਚੁੱਕਿਆ ਹੈ ਤੇ ਇਹਨੇ ਸਾਈਡਾਂ ਤੋਂ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਇਹਦੇ ਵਿੱਚ ਆਪਾਂ ਬੇਸਿਕ ਜਿਹੇ ਮਸਾਲੇ ਪਾ ਲਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ, ਛੋਟੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਥੋੜਾ ਜਿਹਾ ਮੈਂ ਇਹਦੇ ਵਿੱਚ ਧਨੀਆ ਪਾਊਡਰ ਪਾਇਆ ਹੈ ਜੀ, ਵੀਡੀਓ ਸਕਿਪ ਹੋ ਗਈ ਸੀ ਇੱਥੇ। ਛੋਟੀ ਚਮਚ ਦੇ ਗੇੜ ਆਪਾਂ ਪਾਈ ਇਹਦੇ ਵਿੱਚ ਲਾਲ ਮਿਰਚ, ਦੇਗੀ ਮਿਰਚ ਪਾਈ ਹੈ ਜੀ ਆਪਾਂ। ਇਹ ਕੌੜੀ ਨਹੀਂ ਹੁੰਦੀ, ਸਿਰਫ ਆਪਾਂ ਕਲਰ ਦੇ ਲਈ ਪਾਈ ਹੈ ਕਿਉਂਕਿ ਕਲਰ ਜਿਹੜਾ ਇਹਦਾ ਵਧੀਆ ਆਵੇ। ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਚੰਗੀ ਤਰ੍ਹਾਂ ਦੇ ਨਾਲ ਆਪਾਂ ਨੇ ਇਹਨੂੰ ਮਿਲਾ ਦੇਣਾ ਹੈ ਜੀ, ਤਾਂ ਜੋ ਆਪਣੀ ਜਿਹੜੇ ਹਲਦੀ ਵਗੈਰਾ ਹੈ ਉਹ ਵੀ ਭੁੱਜ ਜਾਵੇ ਤੇ ਮਸਾਲਾ ਥੋੜਾ ਜਿਹਾ ਹੋਰ ਭੁੱਜ ਜਾਵੇ। ਨਮਕ ਪਾਉਣ ਤੋਂ ਬਾਅਦ ਨਾ ਮਸਾਲਾ ਥੋੜਾ ਜਿਹਾ ਪਾਣੀ ਛੱਡਦਾ ਹੁੰਦਾ ਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਦੇਖੋ, ਕਰੇਲਿਆਂ 'ਚ ਨਾ ਵਾਧੂ ਦੇ ਮਸਾਲੇ ਪਾਉਣ ਦੀ ਜ਼ਰੂਰਤ ਤਾਂ ਵੈਸੇ ਹੁੰਦੀ ਨਹੀਂ ਹੈਗੀ, ਕਿਉਂਕਿ ਜਿਹੜੇ ਆਪਾਂ ਬੀਜ ਪਾਉਂਦੇ ਹੁੰਦੇ ਆ ਨਾ ਕਰੇਲਿਆਂ ਦੇ ਮਸਾਲੇ ਦੇ ਵਿੱਚ ਗ੍ਰਾਈਂਡ ਕਰਕੇ, ਉਹਦੇ ਨਾਲ ਬਹੁਤ ਵਧੀਆ ਮਸਾਲੇ ਦਾ ਫਲੇਵਰ ਆ ਜਾਂਦਾ ਏ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਆਮਚੂਰ ਪਾਊਡਰ। ਇਹ ਆਪਸ਼ਨਲ ਆ, ਅਗਰ ਹੈਗਾ ਤਾਂ ਪਾ ਲਿਓ, ਨਹੀਂ ਹੈਗਾ ਤਾਂ ਨਾ ਇਹਦੇ ਵਿੱਚ ਇਹਦੇ 'ਚ ਕੁਛ ਪਾਏ, ਮਤਲਬ ਆਮਚੂਰ ਪਾਊਡਰ ਜਿਹੜਾ ਪਾਏ ਬਿਨਾਂ ਵੀ ਸਰ ਜੂਗਾ। ਔਰ ਹੋ ਸਕੇ ਤਾਂ ਜਿਵੇਂ ਹੁਣ ਤਾਂ ਚਲੋ ਸੀਜ਼ਨ ਲੰਘ ਗਿਆ, ਜਿਵੇਂ ਕੱਚੀ ਅੰਬੀ ਹੁੰਦੀ ਆ ਨਾ ਮਸਾਲੇ ਦੇ ਵਿੱਚ, ਉਹਨੂੰ ਕੱਦੂਕਸ਼ ਕਰਕੇ ਉਹ ਪਾ ਲਿਆ ਕਰੋ, ਉਹ ਵੀ ਆਮਚੂਰ ਦੀ ਤਰ੍ਹਾਂ ਬਹੁਤ ਵਧੀਆ ਖੱਟਾ ਮਿੱਠਾ ਜਿਹਾ, ਖਟਖਟਾ ਜਿਹਾ, ਮਤਲਬ ਕਿ ਚਟਪਟਾ ਜਿਹਾ ਫਲੇਵਰ ਆਉਂਦਾ ਹੈ ਉਹ ਅੰਬੀ ਪਾਉਣ ਦੇ ਨਾਲ ਵੀ। ਸੋ ਹੁਣ ਆਪਾਂ ਦੇਖੋ, ਮਸਾਲਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਭੁੱਜ ਚੁੱਕਿਆ ਏ। ਆਪਾਂ ਗੈਸ ਕਰ ਦੇਵਾਂਗੇ ਬੰਦ। ਦੇਖੋ, ਇੱਧਰ ਆਪਾਂ ਨੇ ਮਸਾਲਾ ਜਿਹੜਾ ਕੜਾਹੀ ਜਿਹੜੀ ਉਤਾਰ ਲਈ ਆ ਤੇ ਆਪਾਂ ਕਰੇਲੇ ਭਰ ਲਵਾਂਗੇ। ਕਰੇਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਭਰ ਲੈਣਾ ਹੈ ਜੀ। ਇਸ ਤਰੀਕੇ ਦੇ ਨਾਲ ਨਾ ਆਪਾਂ ਨੇ ਸਾਰੇ ਕਰੇਲੇ ਭਰ ਲੈਣੇ ਆ। ਸਾਰੇ ਕਰੇਲੇ ਭਰਨ ਤੋਂ ਬਾਅਦ ਆਪਾਂ ਫੇਰ ਤੁਹਾਨੂੰ ਮਿਲਦੇ ਆ।
ਦੇਖੋ ਜੀ, ਆਪਾਂ ਨੇ ਸਾਰੇ ਮਸਾਲਿਆਂ ਨੂੰ ਭਰ ਲਿਆ ਏ। ਹੁਣ ਆਪਾਂ ਜਿਹੜਾ ਮਸਾਲਾ ਇੱਕ ਡੱਬੀ ਵਿੱਚ ਕੱਢ ਲਿਆ, ਜਿਹੜਾ ਆਪਣੇ ਕੋਲ ਫਾਲਤੂ ਬਚਿਆ ਸੀ। ਇਹ ਮਸਾਲੇ ਦੇ ਨਾਲ ਬੱਚੇ ਪਰਾਂਠੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਬੱਚੇ ਵੱਡੇ ਸਾਰਿਆਂ ਨੂੰ ਇਹ ਮਸਾਲਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੁੰਦਾ ਏ। ਇਸ ਮਸਾਲੇ ਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ। ਔਰ ਕਰੇਲੇ ਜਿਹੜੇ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਭਰ ਲਏ ਆ। ਹੁਣ ਇਹਨਾਂ ਕਰੇਲਿਆਂ ਨੂੰ ਆਪਾਂ ਕੜਾਹੀ ਦੇ ਵਿੱਚ ਰੱਖ ਕੇ ਇੱਕ ਵਾਰੀ ਨਾ ਸੇਕ ਲਵਾਵਾਂਗੇ, ਮੈਂ ਤੁਹਾਨੂੰ ਦੱਸਦੀ ਆ। ਦੇਖੋ, ਇੱਧਰ ਆਪਾਂ ਨਾ ਹੁਣ ਗੈਸ ਤੇ ਕੜਾਹੀ ਰੱਖੀ ਹੈ, ਇਹਦੇ ਵਿੱਚ ਆਪਾਂ ਕਰੇਲੇ ਰੱਖ ਦੇਣੇ ਆ ਤੇ ਆਪਾਂ ਨੇ ਨਾ ਇੱਕ ਮਿੰਟ ਲਈ ਬਸ ਇਹਨਾਂ ਨੂੰ ਸੇਕ ਜਿਹਾ ਲਵਾਉਣਾ ਏ। ਇਦਾਂ ਆਪਾਂ ਨੇ ਰੱਖ ਦਿੱਤੇ ਆ ਦੇਖੋ ਸਾਰੇ ਕਰੇਲੇ, ਤੇ ਆਪਾਂ ਨੇ ਨਾ ਇਹਨਾਂ ਨੂੰ ਢੱਕ ਦੇਣਾ ਤੇ ਇੱਕ ਮਿੰਟ ਲਈ ਸੇਕ ਲਵਾਉਣਾ, ਫਿਰ ਆਪਾਂ ਗੈਸ ਕਰ ਦੇਣਾ ਹੈ ਜੀ ਬੰਦ। ਦੇਖੋ, ਇੱਕ ਮਿੰਟ ਲਈ ਸੇਕ ਲਵਾ ਲਿਆ ਹੈ, ਗੈਸ ਕਰ ਦਿੱਤਾ ਆਪਾਂ ਨੇ ਬੰਦ ਤੇ ਕਰੇਲੇ ਬਣ ਕੇ ਬਿਲਕੁਲ ਤਿਆਰ ਆ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇ ਵੀਡੀਓ ਥੋੜੀ ਜਿਹੀ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਜੇ ਤੁਸੀਂ ਚੈਨਲ ਉੱਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।